ਸਤਿ ਸ਼੍ਰੀ ਅਕਾਲ।
ਕਿਹੜਾ ਨਗਰ ਹੈ ਜੀ?
ਖਡੂਰ ਸਾਹਿਬ।
ਕੀ ਕਹਿੰਦੀ ਖਡੂਰ ਸਾਹਿਬ ਦੀ ਆਵਾਜ਼ ਕਾ, ਕਿਹਨੂੰ ਜਿਤਾਉਣਾ ਜੀ?
ਅੰਮ੍ਰਿਤਪਾਲ ਨੂੰ।
ਤੁਸੀਂ ਜੀ?
ਵੋਟ ਫਿਲਹਾਲ ਤੇ ਅੰਮ੍ਰਿਤਪਾਲ ਨੂੰ। ਹਾਂਜੀ।
ਕਿਹੜਾ ਨਗਰ ਹੈ ਜੀ?
ਨਾਗੋਕੇ ਜੀ।
ਵੋਟ ਕਿਹਨੂੰ ਪਾ ਰਹੇ ਜੀ?
ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ।
ਜਨਾਬ, ਸਤਿ ਸ੍ਰੀ ਅਕਾਲ। ਵੋਟ ਕਿਹਨੂੰ ਪਾ ਰਹੇ ਐਤਕਾਂ?
ਵੋਟ ਅੰਮ੍ਰਿਤਪਾਲ ਨੂੰ ਪਾਈ ਹੈਗੇ।
ਕੀ ਐਸਾ ਅੰਮ੍ਰਿਤਪਾਲ ਚ ਵੇਖ ਲਿਆ? ਸਾਰਾ ਖਡੂਰ ਸਾਹਿਬ ਹੀ ਅੰਮ੍ਰਿਤਪਾਲ, ਅੰਮ੍ਰਿਤਪਾਲ ਹੋਈ ਪਈ।
ਨਹੀਂ, ਅੰਮ੍ਰਿਤਪਾਲ ਇਦਾਂ ਹੀ ਆ ਭਾਜੀ, ਇਹਨਾਂ ਸਾਰੀਆਂ ਪਾਰਟੀਆਂ ਨੂੰ ਅੱਗੇ ਵੇਖ ਲਿਆ ਆਪਾਂ। ਹਾਂ। ਐਂ ਲੁੱਟ ਕੇ ਖਾ ਗਈਆਂ ਵਾ। ਹਰ ਵਾਰੀ ਝੂਠ ਮਾਰ, ਕੋਈ ਕਹਿੰਦਾ ਕਰਜ਼ਾ ਮਾਫ ਕਰ ਦੂੰ, ਕਹਿੰਦਾ ਉਹ ਕਰ ਦੂੰ, ਜੇ ਕਰ ਦੂੰ।
ਆਪਾਂ ਝਾਂਸੇ 'ਚ ਵੀ ਆ ਜਾਂਦੇ ਆ ਨਾ।
ਝਾਂਸੇ 'ਚ ਵੀ ਆ ਜਾਂਦੇ ਆਪਾਂ। ਹਾਂ। ਆਪਾਂ ਲਾਲਚ ਦੇ ਮਾਰੇ ਫਸ ਜਾਂਦੇ ਆ।
ਜੀ, ਜੀ।
ਅਸੀਂ ਅੰਮ੍ਰਿਤਪਾਲ ਨੂੰ ਜੀ।
ਤੁਹਾਡਾ ਨਗਰ ਕਿਹੜਾ ਤੁਹਾਡਾ?
ਸੁਲਤਾਨਪੁਰ, ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ। ਹਰ 5 ਸਾਲ ਵੋਟਾਂ ਤੇ ਆਉਂਦੀਆਂ ਨੇ, ਪਰ ਐਤਕਾਂ ਲੱਗ ਰਿਹਾ ਕਿ ਖਡੂਰ ਸਾਹਿਬ ਦੀ ਧਰਤੀ ਤੇ ਵੋਟਾਂ ਨਹੀਂ, ਦੰਗਲ ਹੋ ਰਿਹਾ ਹੈ। ਖਡੂਰ ਸਾਹਿਬ ਦੀ ਧਰਤੀ ਤੇ, ਖਡੂਰ ਸਾਹਿਬ ਦੇ ਇਲਾਕੇ ਤੇ ਇਸ ਵਾਰ ਸਾਰੇ ਪੰਜਾਬ ਦੀ ਨਜ਼ਰ ਹੈ। ਹੌਟ ਸੀਟ ਬਣੀ ਹੋਈ ਹੈ। ਖਡੂਰ ਸਾਹਿਬ ਦੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ। ਖਡੂਰ ਸਾਹਿਬ ਖੜੇ ਹੋਏ ਹਾਂ, ਗੁਰਦੁਆਰਾ ਧੰਨ ਗੁਰੂ ਅੰਗਦ ਸਾਹਿਬ ਦੇ ਸੱਚੇ ਪਾਤਸ਼ਾਹ ਦੇ ਨਗਰ ਦੇ ਸਾਹਮਣੇ ਖੜੇ ਹੋਏ ਹਾਂ ਗੁਰਦੁਆਰਾ ਸਾਹਿਬ ਦੇ। ਜਨਾਬ, ਸਤਿ ਸ੍ਰੀ ਅਕਾਲ। ਵੋਟ ਕਿਹਨੂੰ ਪਾ ਰਹੇ ਐਤਕਾਂ?
ਵੋਟ ਅੰਮ੍ਰਿਤਪਾਲ ਨੂੰ ਪਾਈ ਹੈਗੇ।
ਕੀ ਐਸਾ ਅੰਮ੍ਰਿਤਪਾਲ ਚ ਵੇਖ ਲਿਆ? ਸਾਰਾ ਖਡੂਰ ਸਾਹਿਬ ਹੀ ਅੰਮ੍ਰਿਤਪਾਲ, ਅੰਮ੍ਰਿਤਪਾਲ ਹੋਈ ਪਈ।
ਨਹੀਂ, ਅੰਮ੍ਰਿਤਪਾਲ ਇਦਾਂ ਹੀ ਆ ਭਾਜੀ, ਇਹਨਾਂ ਸਾਰੀਆਂ ਪਾਰਟੀਆਂ ਨੂੰ ਅੱਗੇ ਵੇਖ ਲਿਆ ਆਪਾਂ। ਹਾਂ। ਐਂ ਲੁੱਟ ਕੇ ਖਾ ਗਈਆਂ ਵਾ। ਹਰ ਵਾਰੀ ਝੂਠ ਮਾਰ, ਕੋਈ ਕਹਿੰਦਾ ਕਰਜ਼ਾ ਮਾਫ ਕਰ ਦੂੰ, ਕਹਿੰਦਾ ਉਹ ਕਰ ਦੂੰ, ਜੇ ਕਰ ਦੂੰ।
ਆਪਾਂ ਝਾਂਸੇ 'ਚ ਵੀ ਆ ਜਾਂਦੇ ਆ ਨਾ।
ਝਾਂਸੇ 'ਚ ਵੀ ਆ ਜਾਂਦੇ ਆਪਾਂ। ਹਾਂ। ਆਪਾਂ ਲਾਲਚ ਦੇ ਮਾਰੇ ਫਸ ਜਾਂਦੇ ਆ।
ਅਸੀਂ ਅੰਮ੍ਰਿਤਪਾਲ ਨੂੰ ਜੀ।
ਤੁਹਾਡਾ ਨਗਰ ਕਿਹੜਾ ਤੁਹਾਡਾ?
ਸੁਲਤਾਨਪੁਰ, ਸੁਲਤਾਨਪੁਰ ਲੋਧੀ।
ਸੁਲਤਾਨਪੁਰ ਲੋਧੀ।
ਹਾਂਜੀ।
ਠੀਕ ਹੈ ਜੀ, ਮਿਹਰਬਾਨੀ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਨਗਰ ਹੈ ਜੀ?
ਖਡੂਰ ਸਾਹਿਬ।
ਕੀ ਕਹਿੰਦੀ ਖਡੂਰ ਸਾਹਿਬ ਦੀ ਆਵਾਜ਼ ਕਾ, ਕਿਹਨੂੰ ਜਿਤਾਉਣਾ ਜੀ?
ਅੰਮ੍ਰਿਤਪਾਲ ਨੂੰ।
ਤੁਸੀਂ ਜੀ?
ਹੁਣੇ ਆਏ ਅਸੀਂ ਤੇ ਜੌਬ ਤੋਂ ਆਏ, ਸਾਨੂੰ ਕੁਛ ਨਹੀਂ ਪਤਾ ਜੇ।
ਵੋਟ ਕਿਹਨੂੰ ਪਾ ਰਹੇ ਜੀ?
ਵੋਟ ਫਿਲਹਾਲ ਤੇ ਅੰਮ੍ਰਿਤਪਾਲ ਨੂੰ। ਹਾਂਜੀ।
ਤੁਹਾਡਾ ਕਿਹੜਾ ਨਗਰ ਹੈ ਜੀ?
ਨਾਗੋਕੇ ਜੀ।
ਵੋਟ ਕਿਹਨੂੰ ਪਾ ਰਹੇ ਜੀ?
ਵੋਟ ਭਾਈ ਅੰਮ੍ਰਿਤਪਾਲ ਸਿੰਘ ਜੀ।
ਤੁਸੀਂ ਭਾਜੀ?
ਭਾਜੀ, ਬਣੀ ਨਹੀਂ ਸਾਡੀ।
ਕਿਉਂ?
ਹਾਂਜੀ, ਬਣੀ ਨਹੀਂ ਤੇ ਕੀ ਕਰੀਏ? 18 ਸਾਲਾਂ ਛੋਟਾ ਹੈ।
ਛੋਟਾ ਯਾਰ।
ਹਾਂਜੀ, ਉਹ ਸਰੀਰ ਹੀ ਜ਼ਿਆਦਾ ਫੁੱਲ ਗਿਆ, ਉਦਾਂ ਛੋਟਾ ਹੀ ਆ।
ਓਕੇ ਭਾਈ, ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ।
ਹਾਂ ਮਹਾਰਾਜ।
ਵੋਟ ਕਿਹਨੂੰ ਪਾ ਰਹੇ ਹੋ?
ਵੋਟ ਮਹਾਰਾਜ ਪਰਮੇਸ਼ਰ ਜਾਣਦਾ ਜੀ, ਕਿਆ ਕਹਿ ਸਕਦੇ।
ਉਦਾਂ ਮਨ ਬਣਾਇਆ ਨਹੀਂ ਐਤਕਾਂ?
ਮਨ ਬਣੂਗਾ ਹੌਲੀ ਹੌਲੀ।
ਹੌਲੀ ਹੌਲੀ।
ਹੌਲੀ ਹੌਲੀ।
ਕੰਮ ਲਾਗੇ ਆ ਗਿਆ ਤਾਂ।
ਪਰਮੇਸ਼ਰ ਜਾਣਦਾ, ਪਰਮੇਸ਼ਰ ਦਾ ਕਹਿ ਨਹੀਂ।
ਚਲੋ ਮਨ ਨਾਲ ਸਲਾਹ ਕਰਕੇ ਤੇ ਜਿੱਥੇ ਦਿਲ ਕਰੇ ਚੰਗੇ ਜਿਹੇ ਥਾਂ ਹੈ।
ਸਹੁੰ ਸੱਚੀ ਵੀ ਮਾੜੀ ਤੇ ਝੂਠੀ ਮਾੜੀ, ਤੂੰ ਸੁਣਾ।
ਓਕੇ।
ਕਿ ਅੰਮ੍ਰਿਤਪਾਲ ਨੂੰ ਪਾ ਰਹੇ ਹਾਂ।
ਅੰਮ੍ਰਿਤਪਾਲ ਨੂੰ?
ਹਾਂਜੀ।
ਕਿਹਨੂੰ ਪਾ ਰਹੇ ਜੀ ਐਤਕਾਂ?
ਹਾਂਜੀ।
ਵੋਟ ਕਿਹਨੂੰ ਪਾਉਣੀ ਆ?
ਵੋਟ ਕਦੇ ਕਿਸੇ ਨੂੰ ਨਹੀਂ ਸਲਾਹ ਦੀ।
ਕੀ ਗੱਲ?
ਮੈਂ ਵਿਚਾਰ ਕਰਦੇ ਆ ਜੀ।
ਅੱਛਾ, ਵਿਚਾਰ ਕਰਨੀ ਹੈ ਜੀ।
ਹਾਂਜੀ, ਕਰਨੀ।
ਦਿਨ ਤੇ ਰਹਿ ਗਏ ਥੋੜੇ ਹੁਣ।
ਮੇਰਾ ਕੋਈ ਗੱਲ ਨਹੀਂ, ਥੋੜੇ ਰਹਿ ਗਏ ਤਾਂ ਮਿੰਟ 'ਚ ਸਲਾਹ ਬਣ ਜਾਂਦੀ ਹੈ।
ਹਾਂ।
ਮਿੰਟ 'ਚ ਸਲਾਹ।
ਚਲੋ ਆ ਜਾਓ ਜੀ। ਭਾਈ, ਸਤਿ ਸ੍ਰੀ ਅਕਾਲ ਜੀ। ਵੋਟ ਕਿਹਨੂੰ ਕਰ ਰਹੇ ਜੀ ਐਤਕਾਂ?
ਮੈਂ ਜੋਬ ਸਰਕਾਰੀ ਇੱਧਰ ਕਰ ਲਓ।
ਅੱਛਾ, ਫੇਰ ਠੀਕ ਹੈ। ਤੁਸੀਂ ਭੈਣ ਜੀ ਕਿਹਨੂੰ ਵੋਟ ਪਾ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੋਟ ਅਸੀਂ ਪਾ ਰਹੇ ਅੰਮ੍ਰਿਤਪਾਲ ਸਿੰਘ ਨੂੰ ਜੀ ਭਾਈ ਖਾਲਸਾ। ਹਾਂਜੀ, ਪੱਕੀ ਵੋਟ।
ਅੱਛਾ।
ਕਦੀ ਨਹੀਂ ਪਾਈ, ਪਹਿਲੀ ਵਾਰ ਵੋਟ ਪਾਉਣੀ, ਉਹਨੂੰ ਪਾਉਣੀ।
ਤੁਸੀਂ ਭੈਣ ਜੀ ਕਿਹਨੂੰ ਪਾ ਰਹੇ?
ਸਾਡੀ ਬਣੀ ਨਹੀਂ।
ਅੱਛਾ, ਬਣੀ ਨਹੀਂ ਤੁਹਾਡੀ ਅਜੇ। ਤੁਸੀਂ ਭੈਣੀਆਂ ਕਿਹਨੂੰ ਵੋਟ ਪਾ ਰਹੀਆਂ ਭੈਣਾਂ? ਅੰਮ੍ਰਿਤਪਾਲ। ਅੰਮ੍ਰਿਤਪਾਲ ਸਿੰਘ ਨੂੰ। ਜੀ ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਜੋ ਸੰਗਤ ਦਾ ਹੁਕਮ ਹੈ, ਉਤਨਾ ਹੀ ਚੱਲਣਾ ਪੈਣਾ।
ਸਲਾਹ ਬਣੀ ਕੋਈ, ਮਨ ਨਾਲ ਕੀਤੀ ਸਲਾਹ?
ਕੋਈ ਨਹੀਂ ਜੀ, ਮੇਰਾ ਹਲਕਾ ਉਹਦਾ ਅੰਮ੍ਰਿਤਸਰ ਸਾਹਿਬ ਹੈ ਜੀ।
ਅੱਛਾ, ਅੰਮ੍ਰਿਤਸਰ ਸਾਹਿਬ।
ਹਾਂਜੀ, ਮੈਂ ਅੰਮ੍ਰਿਤਸਰ ਸਾਹਿਬ ਤੋਂ ਆਉਂਦਾ।
ਠੀਕ ਹੈ।
ਬਾਕੀ ਜੋ ਵਾਹਿਗੁਰੂ ਦੇ ਕਿਰਪਾ ਹੋਊਗੀ।
ਮਿਹਰਬਾਨੀ ਜੀ, ਮਿਹਰਬਾਨੀ, ਧੰਨਵਾਦ। ਵੋਟ ਕਿਹਨੂੰ ਪਾ ਰਹੇ ਜੀ?
ਵੋਟ ਹਜੇ ਤੱਕ ਸੋਚਿਆ ਨਹੀਂ।
ਰੋਜ਼ ਸੋਚਣਾ ਕਦੋਂ ਆ?
ਸੋਚਾਂਗੇ ਹਜੇ ਸਮਾਂ ਵੇਖ ਕੇ ਵੀ ਕਿਹੜੀ ਵਧੀਆ ਪਾਰਟੀ, ਉਸ ਹਿਸਾਬ ਨਾਲ ਵੇਖਾਂਗੇ ਸਮਾਂ।
ਪਾਰਟੀਆਂ ਦੇ ਤਿੰਨ ਹੀ ਚੱਲਣ ਡੀਆਂ ਤੇ ਚੌਥਾ ਨੰਬਰ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਚੱਲਣ ਡੇ।
ਅੰਮ੍ਰਿਤਪਾਲ ਨੂੰ ਪਾਉਣ ਦਾ ਹੈਗਾ ਆ, ਬਾਕੀ ਹੋਰ ਤੇ ਪਤਾ ਨਹੀਂ ਕੁਝ।
ਅੱਛਾ, ਹੋਰ ਪਤਾ ਨਹੀਂ ਅਜੇ। ਚਲੋ, ਮਿਹਰਬਾਨੀ।
ਮੌਕਿਆਂ ਦੱਸਾਂਗੇ।
ਕਾਲ ਠੀਕ ਠਾਕ ਜੀ?
ਵਧੀਆ।
ਵੋਟ ਕਿਹਨੂੰ ਪਾ ਰਹੇ ਜੀ ਐਤਕਾਂ?
ਬਲਵਿੰਦਰ ਸਿੰਘ ਉਹਨੂੰ।
ਕਿਹਨਾਂ ਨੂੰ?
ਉਹ ਆਜ਼ਾਦ।
ਆਜ਼ਾਦ ਕੌਣ ਖੜੇ ਆ?
ਇੱਕ ਉਹਦਾ ਉਹ ਕੀ ਨਾਮ?
ਜਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਲੋਤੇ ਆ।
ਉਹਨੂੰ ਵੋਟ ਪਾਉਣੀ ਆ।
ਹੈਂ?
ਉਹਨੂੰ ਪਾਉਣੀ ਵੋਟ।
ਅੱਛਾ, ਉਹਨੂੰ ਪਾਉਣੀ ਹੈ।
ਹਾਂ।
ਠੀਕ ਹੈ, ਠੀਕ ਹੈ। ਇਹੋ ਨਗਰ ਹੈ?
ਇਹੋ ਹੀ ਆ ਜੀ।
ਵੋਟ ਐਤਕਾਂ ਕਿੱਧਰ ਪਾ ਰਹੇ ਜੀ?
ਅੰਮ੍ਰਿਤਪਾਲ ਨੇ।
ਅੰਮ੍ਰਿਤਪਾਲ ਨੂੰ। ਕੀ ਐਸਾ ਖਾਸ ਵੇਖ ਲਿਆ ਮਤ ਜਿਹੜਾ ਕੋਈ ਨਹੀਂ ਉਹੀ ਹਮ ਕਹਿੰਦਾ
ਖਾਸ ਹੈ ਯਾਰ ਬੰਦੇ ਹੀ ਹੁਣ ਕਿ ਮਦਦ ਕਰਨੀ ਚਾਹੀਦੀ ਕਿਸੇ ਦੀ।
ਹੈਂ?
ਮਦਦ ਕਿਸੇ ਕਰਨੀ।
ਵੋਟ ਕਿਹਨੂੰ ਪਾ ਰਹੇ ਜੀ?
ਹੋਰ ਭਾਈ ਅੰਮ੍ਰਿਤਪਾਲ ਸਿੰਘ ਨੇ।
ਭਾਈ ਅੰਮ੍ਰਿਤਪਾਲ ਸਿੰਘ ਨੂੰ। ਕੀ ਖਾਸ ਵੇਖ ਲਿਆ ਭਾਈ ਸਾਹਿਬ ਚ ਜਿਹੜਾ ਸਾਰਾ ਖਡੂਰ ਸਾਹਿਬ ਹੀ ਹਵਾ ਹੀ ਇੱਧਰ ਨੂੰ ਹੋ ਗਈ ਸਾਰੀ?
ਖਾਸ ਵੀਰ ਜੀ, ਸਾਰੇ ਦੀ ਹਵਾ ਵੇਖ ਲਈ, ਹੁਣ ਇੱਧਰ ਵੀ ਆਪਾਂ ਚੱਲਣਾ ਚਾਹੀਦਾ ਵਾ।
ਉਧਰ ਹੀ ਚੱਲਣਾ।
ਨਵੀਂ ਹਵਾ।
ਨਵੀਂ ਹਵਾ।
ਹਾਂਜੀ।
ਬਾਕੀ ਕੋਈ ਖਾਸ ਗੱਲ ਲੱਗੀ ਕੋਈ ਉਹਨਾਂ ਚ?
ਖਾਸ ਗੱਲ ਵੀਰ ਜੀ, ਨਸ਼ਿਆਂ ਵਿਰੁੱਧ ਜਿਹੜਾ ਖਾਸ ਕਰਕੇ।
ਮਤਲਬ ਮੇਨ ਮੁੱਦਾ ਹੀ ਨਸ਼ਿਆਂ ਦਾ ਪੰਜਾਬ।
ਨਸ਼ਿਆਂ ਦਾ ਵੀਰ ਜੀ।
ਮਿਹਰਬਾਨੀ ਜੀ, ਧੰਨਵਾਦ।